ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਕਿਸਾਨ ਚੌਪਾਲ 'ਚ, ਜੋ ਕਿ ਸਜੀ ਹੈ ਅੱਜ ਸੰਗਰੂਰ ਦੇ ਧੂਰੀ ਸ਼ੂਗਰ ਮਿਲ ਦੇ ਬਾਹਰ। ਮੈਂ ਆਰਨ ਕਾਂਸਲ ਤੁਹਾਡਾ ਸਵਾਗਤ ਕਰਦੇ ਹਾਂ। ਇਹ ਇੱਕ ਜਿਹੜੀ ਕਿਸਾਨ ਚੌਪਾਲ ਹੈ, ਇਹ ਇੱਕ ਦਰਦਨਾਕ ਕਿਸਾਨ ਚੌਪਾਲ ਹੈ, ਜਿਹਦੇ ਵਿੱਚ ਕਿਸਾਨਾਂ ਦਾ ਦਰਦ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਸ ਤਰ੍ਹਾਂ ਮਰਨ ਵਰਤ ਤੇ ਚੱਲ ਰਿਹਾ ਹੈਗਾ। ਇਹ ਚੌਪਾਲ ਦੇ ਵਿੱਚ ਸਾਡੇ ਨਾਲ ਕਿਸਾਨ ਨੁਮਾਇੰਦੇ ਮੌਜੂਦ ਨੇ, ਜੋ ਮਰਨ ਵਰਤ ਤੇ ਬੈਠਾ ਕਿਸਾਨ ਸ਼ਿੰਗਾਰਾ ਸਿੰਘ ਮੌਜੂਦ ਹੈ। ਭਾਈ ਸਾਹਿਬ, ਮੈਂ ਪੁੱਛਣਾ ਚਾਹੁੰਦਾ, ਜੇਕਰ ਮੁੱਦੇ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਮੁੱਦਾ ਹੈ, ਤੁਹਾਡੀ ਕੀ ਪਰੇਸ਼ਾਨੀ ਹੈ?
ਅਸੀਂ ਜੀ ਗੰਨਾ ਵੇਚਿਆ ਗਾ ਤੇ ਗੰਨੇ ਦੇ ਪੈਸੇ ਲੈਣ ਲਈ ਆ 80 ਕਰੋੜ ਸਾਡੀ ਬਕਾਇਆ ਰਾਸ਼ੀ ਖੜੀ ਆ ਤੇ ਕੁਛ ਪਿੱਛੇ ਦੀ 8 ਕਰੋੜ ਪਿਛਲੇ ਸਾਲ ਦੀ ਵੀ ਹੈ। ਉਹਦੇ ਲਈ ਅਸੀਂ ਬਾਰ-ਬਾਰ ਜਿਹੜੇ ਸੰਘਰਸ਼ ਕੀਤੇ ਆ, ਹੁਣ ਮਰਨ ਵਰਤ ਸ਼ੁਰੂ ਕੀਤਾ ਗਾ ਇੱਥੋਂ ਦੀ ਜਿਹੜੀ ਸਰਕਾਰ।
ਬਿਲਕੁਲ ਬਿਲਕੁਲ, ਮੈਂ ਪੁੱਛਣਾ ਚਾਹੁੰਦਾ ਹੈਗਾ, ਤੁਸੀਂ 80 ਕਰੋੜ ਰੁਪਏ ਤੁਹਾਡੀ ਧਨ ਰਾਸ਼ੀ ਖੜੀ ਹੈਗੀ ਹੈ, ਕੀ ਤੁਸੀਂ ਇਸ ਵਾਸਤੇ ਪਹਿਲਾਂ ਕੋਈ ਸੰਘਰਸ਼ ਕੀਤਾ ਹੈਗਾ? ਸਰਕਾਰ ਨੇ ਤੁਹਾਡੇ ਨਾਲ ਕੋਈ ਵਾਅਦਾ ਕੀਤਾ?
ਸਰਕਾਰ ਨੇ ਸਾਡੇ ਨਾਲ, ਸਰਕਾਰ ਸਦੋਂ ਹੀ ਸਾਡੇ ਨਾਲ ਧੱਕਾ ਕਰਦੀ ਆਉਂਦੀ ਹੈ ਵੀ ਇਸ ਇਕੱਲੇ ਗੰਨੇ ਦੀ ਪੇਮੈਂਟ ਦੀ ਗੱਲ ਨਹੀਂ, ਪਿੱਛੇ ਅਸੀਂ ਜੀਰੀ ਦੇ ਵਿੱਚ ਵੀ ਵੱਡਾ ਇਸ ਸੰਕਟ ਨੂੰ ਹੰਢਾਇਆ ਹੈ। ਸਾਡੇ ਮਰਨ ਵਰਤ ਦੇ ਬੰਦੇ ਬੈਠੇ ਨੇ ਬਠਿੰਡੇ ਦੇ ਵਿੱਚ, ਜੀਰੀ ਵਿਕੀ ਨਹੀਂ, 10 ਕਿੱਲੋ ਦੀ ਕਾਟ ਦੇ ਨਾਲ ਵਪਾਰੀਆਂ ਨੇ ਸਾਨੂੰ ਲੁੱਟ ਲਿਆ। ਦੂਜੇ ਪਾਸੇ ਸਰਕਾਰ ਸਾਡਾ ਮਜ਼ਾਕ ਉਡਾਉਂਦੀ ਹੈ ਵੀ ਜਿਹੜਾ ਖੁਦਕੁਸ਼ੀ ਕਰਦਾ ਕਿਸਾਨ ਵੀ ਕਿਸੇ ਹੋਰ ਕਾਰਨ ਕਰਦਾ ਹੈ, ਪਰ ਕਿਸਾਨ ਖੁਦਕੁਸ਼ੀ ਹੋਰ ਕਾਰਨ ਨਾਲ ਨਹੀਂ ਕਰਦਾ, ਜਾਂ ਸਾਨੂੰ ਸਾਡੀ ਵੇਚੀ ਫਸਲ ਦੇ ਪੈਸੇ ਨਹੀਂ ਮਿਲਦੇ। ਅੱਜ ਗੰਨੇ ਦੀ ਜਿਹੜੀ ਫਸਲ ਹੈ 15 ਮਹੀਨਿਆਂ ਦੀ ਫਸਲ ਹੈ, 15 ਮਹੀਨਿਆਂ ਦੀ ਫਸਲ ਦੇ ਪੈਸੇ ਪੇਮੈਂਟ ਨਹੀਂ ਮਿਲਦੀ, ਕਿਸਾਨ ਲਈ ਕੋਈ ਚਾਰਾ ਨਹੀਂ ਹੈਗਾ। ਜਾਂ ਉਹ ਕਿਸੇ ਆਪਦੇ ਦੁੱਖ ਨੂੰ ਰੋਂਦਾ ਤਾਂ ਸਰਕਾਰ ਸਾਨੂੰ ਦੁੱਖ ਵੀ ਨਹੀਂ ਰੋਣ ਦਿੰਦੀ। ਪਰ ਅਸੀਂ ਇਸ ਗੱਲ ਤੇ ਕੀ ਸਰਕਾਰ ਇਹ ਜਿਹੜੀ ਹੈਗੀ ਜਾ ਕੇ ਪਿੰਡਾਂ ਦੇ ਵਿੱਚ ਸਾਡੇ ਨਾਲ ਐਵੇਂ ਦੇ ਵਾਅਦੇ ਕਰਦੀ ਹੈ, ਪਰ ਉਹ ਸਰਕਾਰ ਇਸ ਗੱਲ ਤੋਂ ਸ਼ਰਮ ਨਹੀਂ ਕਰਦੀ ਹੈਗੀ ਵੀ ਅਸੀਂ ਇਹ ਜਿਹੜੇ ਝੂਠ ਦੇ ਵਾਅਦੇ ਇਹਨਾਂ ਨਾਲ ਕਰਦੇ ਹਾਂ ਵੀ ਇੱਕ ਪਾਸੇ ਫਸਲ ਵੇਚੀ ਦੇ ਇਹਨਾਂ ਦੇ ਪੈਸੇ ਨਹੀਂ ਦਿੰਦੇ, ਦੂਜੇ ਪਾਸੇ ਕਹਿੰਦੇ ਨੇ ਕਿਸਾਨ ਕੰਮ ਛੱਡ ਗਿਆ ਤਾਂ ਮਰਦਾ ਖੁਦਕੁਸ਼ੀ ਕਰਕੇ। ਪਰ ਸਾਡੀ ਮਜਬੂਰੀ ਆ, ਮਰਨ ਤੋਂ ਬਿਨਾਂ ਸਾਡੇ ਕੋਲੇ ਕੋਈ ਚਾਰਾ ਨਹੀਂ ਹੈਗਾ।
ਬਿਲਕੁਲ ਬਿਲਕੁਲ, ਬਹੁਤ ਦਰਦ ਹੈ ਜਿਹੜਾ ਇਹਨਾਂ ਨੇ ਕਿਸਾਨ ਦਾ ਦੱਸਿਆ ਹੈਗਾ। ਜੇਕਰ ਗੰਨੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ 15 ਮਹੀਨਿਆਂ ਦੀ ਫਸਲ ਤੁਸੀਂ ਦੱਸੀ ਹੈਗੀ ਹੈ, ਤੁਸੀਂ ਪਿੱਛੇ ਜੇ ਸੰਘਰਸ਼ ਕੀਤਾ ਸੀ, ਕਿਸ ਤਰ੍ਹਾਂ ਦਾ ਸੰਘਰਸ਼ ਸੀ ਉਹ?
ਉਹ ਵੀ ਗੰਨੇ ਦੀ ਪੇਮੈਂਟ ਲੈਣ ਵਾਸਤੇ ਸੰਘਰਸ਼ ਕੀਤਾ ਸੀ ਜੀ।
ਇਸ ਹਲਕੇ ਦੇ MLA Goldy ਸਾਹਿਬ ਨੇ ਤੇ ਮਿਲ ਮੈਨੇਜਮੈਂਟ ਨੇ, ਪ੍ਰਸ਼ਾਸਨ ਨੇ ਰਲ ਕੇ ਇੱਕ ਕਮਿਟਮੈਂਟ ਕੀਤੀ ਸੀ ਕਿ ਕਿਸਾਨਾਂ ਦੇ ਖਾਤਿਆਂ 'ਚ 1.5 ਕਰੋੜ ਰੁਪਇਆ ਹਰ ਰੋਜ਼ ਪਾਇਆ ਕਰਾਂਗੇ ਔਰ ਮਿੱਲ ਖੜ੍ਹਨ ਵੇਲੇ ਤੱਕ ਟੋਟਲ ਪੇਮੈਂਟ ਕਲੀਅਰ ਕਰਾਂਗੇ। ਇਹਨਾਂ ਨੇ 4-5 ਕੁ ਦਿਨ ਪੈਸੇ ਪਾਏ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸੀ ਸਮਝੌਤਾ ਤੋੜ ਦਿੱਤਾ, ਜਿਸ ਤੋਂ ਕਿ ਦੁਬਾਰਾ ਫੇਰ ਧੂਰੀ ਦੇ ਵਿੱਚ ਦੋ ਐਜੀਟੇਸ਼ਨਾਂ ਚੱਲ ਰਹੀਆਂ।
ਬਿਲਕੁਲ ਬਿਲਕੁਲ, ਇਹ ਜਿਹੜਾ ਸਰਕਾਰ ਔਰ ਪ੍ਰਸ਼ਾਸਨ ਆਪਦੇ ਸਮਝੌਤੇ ਤੋਂ, ਆਪਣੇ ਕੀਤੀ ਗੱਲ ਤੋਂ ਜਿਹੜੇ ਭੱਜੇ ਨੇ, ਉਦੋਂ ਬਾਅਦ ਕਿਸਾਨਾਂ ਦਾ ਗੁੱਸਾ ਜਿਹੜਾ ਕਿੰਨਾ ਕੁ ਹੈਗਾ ਔਰ ਉਸ ਤੋਂ ਬਾਅਦ ਨਹੀਂ ਪ੍ਰਸ਼ਾਸਨ ਨੇ ਸੁਣੀ ਤੁਹਾਡੀ?
ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ। ਪਹਿਲਾਂ ਅਸੀਂ ਰੋਡ ਰੋਕਦੇ ਹੁੰਦੇ, ਰੋਡ ਦਾ ਕੋਈ ਪ੍ਰਭਾਵ ਨਹੀਂ ਪਿਆ, ਸਮਝੌਤਾ ਕਰਕੇ ਮੁੱਕਰ ਜਾਂਦੇ ਨੇ। ਆਖਰ ਨੂੰ ਹੁਣ ਸਾਨੂੰ ਮਰਨਾ ਪੈ ਰਿਹਾ। ਇਹ ਵਿਆਜ ਖਾਂਦੇ ਨੇ, ਸਰਕਾਰ ਇਹਨਾਂ ਨਾਲ ਰਲੀ ਹੋਈ ਹੈ। 1 ਕਰੋੜ ਦਾ 1 ਲੱਖ ਵਿਆਜ ਬਣਦਾ ਇੱਕ ਮਹੀਨੇ ਦਾ, ਇਹ 80 ਕਰੋੜ ਦਾ ਵੀ ਬੈਠੇ ਨੇ। 80 ਲੱਖ ਰੁਪਈਆ ਕਿਸਾਨਾਂ ਦਾ ਸਰਕਾਰ ਤੇ ਰਲ ਕੇ ਖਾ ਰਹੇ ਨੇ।
ਬਿਲਕੁਲ, ਬਹੁਤ ਵੱਡੀ ਗੱਲ ਹੈ ਜਿਹੜੀ ਸਾਹਮਣੇ ਆਈ ਹੈ ਕਿ 80 ਕਰੋੜ ਰੁਪਇਆ ਸਰਕਾਰ ਹੈ ਜਿਹੜੀ ਉਹ ਮਿਲ ਮੈਨੇਜਮੈਂਟ ਹੈ ਉਹ ਦੱਬੀ ਬੈਠੀ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉਹਦਾ ਵਿਆਜ ਤੱਕ ਹੈ ਜਿਹੜਾ ਵਾਪਸ ਨਹੀਂ ਹੋ ਰਿਹਾ। ਤੇ ਮੈਂ ਪੁੱਛਣਾ ਚਾਹੁੰਦਾ ਭਾਈ ਸਾਹਿਬ ਤੁਹਾਨੂੰ ਕਿ ਮਤਲਬ ਕਾਫੀ ਲੰਬੇ ਅਰਸੇ ਤੋਂ ਤੁਹਾਡਾ ਸੰਘਰਸ਼ ਜਾਰੀ ਹੈ, ਕਿ ਹੁਣ ਉਦੋਂ ਬਾਅਦ ਜਦੋਂ ਸੰਘਰਸ਼ ਸ਼ੁਰੂ ਹੋਇਆ ਕੋਈ ਪ੍ਰਸ਼ਾਸਨ, ਕੋਈ ਪੁਲਿਸ, ਕੋਈ ਮਿਲ ਮੈਨੇਜਮੈਂਟ ਤੁਹਾਨੂੰ ਮਿਲੀ?
ਨਹੀਂ, ਇੱਥੇ ਕੋਈ ਸਾਨੂੰ ਸੰਘਰਸ਼ ਤੇ ਮਿਲ ਨਹੀਂ ਆਇਆ ਜੀ। ਸਿਰਫ ਸਾਡੇ ਕਿਸਾਨ ਵੀਰ ਨੇ ਜਿਹੜੇ ਭੁੱਖ ਹੜਤਾਲ ਤੇ ਬਹਿੰਦੇ ਨੇ ਜਾਂ ਮਰਨਾ ਵਰਤ ਤੇ ਬਹਿੰਦੇ ਨੇ, ਉਹਨਾਂ ਨੂੰ ਚੱਕਣ ਵਾਸਤੇ ਪ੍ਰਸ਼ਾਸਨ ਪੁਲਿਸ ਨੂੰ ਜ਼ਰੂਰ ਭੇਜਦਾ। ਰੋਜ਼ ਦੀ ਰੋਜ਼ ਜ਼ਬਰਦਸਤੀ ਸਾਡੇ ਕੋਲੋਂ ਸਾਡੇ ਕਿਸਾਨ ਧੱਕੇ ਦੇ ਨਾਲ ਚੁੱਕੇ ਜਾਂਦੇ ਨੇ ਅਤੇ ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹਾਂ ਤੇ ਜਿੱਥੇ ਸਰਕਾਰ ਨੂੰ ਕੋਸਦੇ ਹਾਂ, ਅਸੀਂ ਇੱਥੋਂ ਦੀ ਨਿਆਂ ਪ੍ਰਣਾਲੀ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਵੀ ਜੇ ਅਸੀਂ ਕਿਸੇ ਤੋਂ ਲੈਣਾ ਤਾਂ ਸਾਡੇ ਤੇ ਪਰਚਾ ਦਰਜ ਹੈ, ਜੇ ਅਸੀਂ ਕਿਸੇ ਦਾ ਦੇਣਾ ਫੇਰ ਵੀ ਸਾਡੇ ਤੇ ਪਰਚਾ ਦਰਜ ਹੈ। ਇੱਥੋਂ ਦੀ ਨਿਆਂ ਪ੍ਰਣਾਲੀ ਅਤੇ ਅਸੀਂ ਬਾਹਲੀ ਗੱਲ ਕੀ ਇੱਥੋਂ ਤੱਕ ਵੀ ਕਹਿੰਦੇ ਹਾਂ ਕਿ ਸਾਡੀ ਗੱਲ UNO ਤੱਕ ਵੀ ਜਾਣੀ ਚਾਹੀਦੀ ਹੈ।
ਜੇ ਗੱਲ ਕੀਤੀ ਜਾਵੇ ਮਰਨ ਵਰਤ ਦੀ, ਕਦ ਤੋਂ ਇਹ ਤੁਹਾਡਾ ਮਰਨ ਵਰਤ ਜਿਹੜਾ ਉਹ ਸ਼ੁਰੂ ਹੋਇਆ ਹੈਗਾ? ਕਿੰਨੇ ਕਿਸਾਨ ਬੈਠ ਚੁੱਕੇ ਔਰ ਕਿੰਨੇ ਜਿਹੜਾ ਪੁਲਿਸ ਵੱਲੋਂ ਚੱਕੇ ਗਏ ਨੇ ਜੀ?
ਪਿਛਲੇ 7 ਦਿਨਾਂ ਤੋਂ ਸਾਡਾ ਇਹ ਮਰਨ ਵਰਤ ਦਾ ਜੋ ਪ੍ਰੋਗਰਾਮ ਹੈ ਉਹ ਸ਼ੁਰੂ ਕੀਤਾ ਹੋਇਆ ਹੈ। ਉਹ ਇਸ ਲਈ ਸ਼ੁਰੂ ਕੀਤਾ ਹੋਇਆ ਕਿ ਜਿੰਨਾ ਚਿਰ ਤੱਕ ਇਹ ਮਿਲ ਮੈਨੇਜਮੈਂਟ ਸਾਡਾ ਪੈਸਾ ਪੈਸਾ ਨਹੀਂ ਦਿੰਦੇ, ਸਾਡੇ ਸਾਥੀ ਵਾਰ-ਵਾਰ ਇੱਥੇ ਮਰਨ ਵਰਤ 'ਤੇ ਬੈਠਦੇ ਰਹਿਣਗੇ। ਹੁਣ ਤੱਕ ਸਾਡੇ ਇਹ ਹੈ ਵੀ ਪਹਿਲਾਂ ਸਰਦਾਰ ਮਹਿੰਦਰ ਸਿੰਘ ਵੜੈਚ ਸੀ, ਉਸ ਨੂੰ 3 ਦਿਨਾਂ ਬਾਅਦ ਚੱਕ ਲਿਆ। ਉਸ ਤੋਂ ਬਾਅਦ ਸਰਦਾਰ ਉਜਾਗਰ ਸਿੰਘ ਚੌਂਦਾ ਉਹਨਾਂ ਦੀ ਜਗ੍ਹਾ ਤੇ ਨਾਲ ਤੁਰੰਤ ਤੋਂ ਬਹਿ ਗਏ, ਉਹਨਾਂ ਨੇ ਆਪਣਾ ਮਰਨ ਵਰਤ ਸ਼ੁਰੂ ਕਰਤਾ। ਪਰ ਰਾਤ ਦੀ ਗੱਲ ਹੈ ਕਿ ਇੱਥੇ ਦਾ ਜਿਹੜਾ ਹੈ ਸਿਟੀ ਇੰਚਾਰਜ ਜੋ ਇੱਥੇ SHO, ਬੜੇ ਧੱਕੇ ਨਾਲ ਉਹ ਬੰਦਾ ਜਿਹਦੀ ਕਿ ਹਾਲਤ ਬਹੁਤ ਮਾੜੀ ਸੀ, ਉਸ ਨੂੰ ਇੰਨੀ ਬੇਦਰਦੀ ਨਾਲ ਘੜੀਸ ਕੇ ਇਸ ਤਰ੍ਹਾਂ ਉਸ ਨੂੰ ਸਾਡੇ ਸਾਰੇ ਸਾਥੀਆਂ ਤੋਂ ਖੋਹ ਕੇ ਲੈ ਕੇ ਗਏ ਨੇ। ਬਹੁਤ ਹੀ ਮਾੜੀ ਉਹਨਾਂ ਨੇ ਗੱਲ ਕੀਤੀ ਆ ਉਸ ਸਾਥੀ ਦੇ ਬਾਰੇ। ਸੋ ਇਹ ਸਾਡਾ ਜਿਹੜਾ ਧਰਨਾ ਹੁਣ ਸਾਡਾ, ਉਸ ਤੋਂ ਬਾਅਦ ਤੁਰੰਤ ਸਾਡਾ ਸਾਥੀ ਸਿੰਗਾਰਾ ਸਿੰਘ ਰਾਜੀਆ ਇਹ ਮਰਨ ਵਰਤ 'ਤੇ ਬਹਿ ਗਏ। ਜੇ ਇਸ ਨੂੰ ਵੀ ਸਰਕਾਰ ਚੱਕ ਲੂ ਚੱਕ ਲੈ, ਸਾਨੂੰ ਕੋਈ ਚਿੰਤਾ ਨਹੀਂ। ਹੋਰ ਸਾਡੇ ਸਾਥੀ ਸਿਲਸਿਲਾ ਤਿਆਰ ਨੇ, ਹਾਲੇ ਸਾਡੇ ਕੋਲੇ ਬੜੀ ਲੰਬੀ ਕਤਾਰ ਹੈ, ਇਹ ਇਸ ਤਰ੍ਹਾਂ ਨਹੀਂ ਮੁੱਕਣ ਵਾਲੀ, ਚਾਹੇ ਕਿੰਨਾ ਹੀ ਜ਼ੋਰ ਲਾ ਲੇ ਸਰਕਾਰ। ਜਿੰਨਾ ਚਿਰ ਤੱਕ ਸਾਡੀ ਪੈਸੇ ਪੈਸੇ ਦੀ ਅਦਾਇਗੀ ਇਹ ਮਿੱਲ ਮਾਲਕ ਨਹੀਂ ਕਰਦੇ, ਸਾਡੇ ਸਾਥੀ ਇਸ ਤਰ੍ਹਾਂ ਹੀ ਸੰਘਰਸ਼ ਕਰਦੇ ਰਹਿਣਗੇ ਤੇ ਹੋ ਸਕਦਾ ਸਾਨੂੰ ਇਹ ਸੰਘਰਸ਼ ਹੋਰ ਵੀ ਪ੍ਰਚੰਡ ਕਰਨਾ ਪਵੇ।
ਮੇਜਰ ਸਿੰਘ ਜੀ, ਮੈਂ ਜਾਣਨਾ ਚਾਹੁੰਦਾ ਹੈਗਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ, ਚੋਣ ਜਾਬਤੇ ਦਾ ਹਵਾਲਾ ਦੇ ਕੇ ਮੈਨੂੰ ਪਤਾ ਲੱਗਾ ਸੀ ਤੁਹਾਡੇ ਘਰੇ ਨੋਟਿਸ ਭੇਜੇ ਜਾ ਰਹੇ ਹੈਗੇ ਨੇ, ਕੀ ਹੈ ਉਹ ਕਹਾਣੀ ਸਾਰੀ, ਮੈਂ ਜਾਣਨਾ ਚਾਹੁੰਦਾ।
ਦੇਖੋ, ਚੋਣ ਜਾਬਤੇ ਦਾ ਮਿੱਲ ਦੀ ਪੇਮੈਂਟ ਦੇ ਉੱਤੇ ਕੋਈ ਅਸਰ ਨਹੀਂ। ਇਹ ਸਰਕਾਰ ਜਾਣਬੁੱਝ ਕੇ ਹਾਈ ਕੋਰਟ ਦਾ ਰੈਫਰੈਂਸ ਦੇ ਕੇ ਡੀਸੀ ਦੇ ਨਾਂ ਥੱਲੇ ਸਾਨੂੰ ਉਹ ਭੇਜੇ ਨੇ ਨੋਟਿਸ। ਉਹਨਾਂ ਨੋਟਿਸਾਂ 'ਚ ਬੜੀ ਹਾਸੋਹੀਣੀ ਗੱਲ ਕਹੀ ਹੈ ਵੀ ਤੁਹਾਤੋਂ ਦੁਕਾਨਦਾਰ ਤੰਗ ਨੇ, ਤੁਸੀਂ ਸਾਨੂੰ ਨੋਟਿਸ ਨਹੀਂ ਦਿੱਤਾ। ਮਰਨ ਵਰਤ ਤੋਂ ਪਹਿਲਾਂ, ਬੈਠਣ ਤੋਂ ਪਹਿਲਾਂ ਸਾਥੀ ਮਹਿੰਦਰ ਸਿੰਘ ਵੜੈਚ ਐਸਡੀਐਮ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਨੇ, ਉਦੋਂ ਇੱਕ ਹਫ਼ਤਾ ਬਾਅਦ ਮਰਨ ਵਰਤ ਸ਼ੁਰੂ ਹੋਇਆ। ਦੂਸਰਾ, ਦੁਕਾਨਦਾਰ ਸਾਰੇ ਸਾਡੀ ਹਮਾਇਤ ਕਰ ਰਹੇ ਨੇ। ਤੀਸਰਾ, ਮੈਂ ਚਾਹੁੰਦਾ, ਮੰਗ ਕਰਦਾ ਵੀ ਉਹ ਜਿਹੜਾ ਮਿੱਲ ਮਾਲਕ 80 ਕਰੋੜ ਸਾਡਾ ਦੱਬੀ ਬੈਠਾ, ਠੱਗ ਹੈ, ਚੋਰ ਹੈ, ਕਿਸਾਨਾਂ ਦਾ ਦੇਣਦਾਰ ਹੈ, ਉਹਨੂੰ ਤਾਂ ਕੋਈ ਨੋਟਿਸ ਨਹੀਂ ਅੱਜ ਤੱਕ ਭੇਜਿਆ ਇੱਥੋਂ ਦੀ ਸਰਕਾਰ ਨੇ ਜਾਂ ਇੱਥੋਂ ਦੇ ਪ੍ਰਸ਼ਾਸਨ ਨੇ। ਕਿਸਾਨ ਜਿਹੜੇ ਪੁਰਅਮਨ ਤਰੀਕੇ ਨਾਲ ਬੈਠੇ ਨੇ, ਉਹਨਾਂ ਨੂੰ ਨੋਟਿਸ ਭੇਜ ਰਹੇ ਆ। ਇਹ ਤਾਂ ਸਰਕਾਰ ਦੀ ਬੜੀ ਮਾੜੀ ਪਾਲਿਸੀ ਹੈ। ਔਰ ਇੱਥੋਂ ਵੀ ਸੁਣਨ ਆਇਆ ਮੈਨੂੰ, ਸਰਕਾਰ ਨੇ ਜੋ ਵਾਇਰਲ ਵੀਡੀਓ ਹੋ ਰਹੀਆਂ ਇੱਥੋਂ ਦੇ ਨੁਮਾਇੰਦਿਆਂ ਵੱਲੋਂ, ਉਹ ਕਹਿ ਰਹੇ ਆ ਕਿ ਇਹ ਪ੍ਰਾਈਵੇਟ ਮਿੱਲ ਹੈ, ਪ੍ਰਾਈਵੇਟ ਯੂਨੀਵਰਸਿਟੀਆਂ, ਕਾਰਖਾਨੇ ਹੈ, ਬੱਸਾਂ ਨੇ, ਬਹੁਤ ਸਾਰੇ ਅਦਾਰੇ ਹੈ, ਪਰ ਉਹ ਕਿਸੇ ਕਾਨੂੰਨ ਦੇ ਅਧੀਨ ਚੱਲਦੇ ਆ, ਸਰਕਾਰ ਦੇ ਅਧੀਨ ਚੱਲਦੇ ਆ। ਜੇ ਸਰਕਾਰ ਚਾਹੇ ਉਹਨਾਂ ਤੋਂ ਤੁਰੰਤ ਪੈਸੇ ਦਵਾ ਸਕਦੀ ਹੈ, ਪਰ ਸਰਕਾਰ ਦੀ ਨੀਤ ਸਾਫ਼ ਨਹੀਂ। ਸਰਕਾਰ ਨੇ ਤਾਂ ਇਹ ਕਿਹਾ ਸੀ 15 ਜਨਵਰੀ ਤੱਕ ਸਮੁੱਚਾ ਬਕਾਇਆ ਜਿਹੜਾ ਉਹ ਕਿਸਾਨਾਂ ਨੂੰ ਮਿਲ ਜੂਗਾ। ਅੱਜ 15 ਜਨਵਰੀ ਤੋਂ ਬਾਅਦ ਦੇਖ ਲਓ, ਮਾਰਚ ਵੀ ਖਤਮ ਹੋਣ ਲੱਗੀ ਹੈ, ਕਿਸਾਨਾਂ ਨੂੰ ਬਕਾਏ ਫੇਰ ਨਹੀਂ ਮਿਲੇ। ਮੈਂ ਸਮਝਦਾ ਚੋਣ ਜਾਬਤੇ ਦੇ ਉੱਤੇ ਕੋਈ ਅਸਰ ਨਹੀਂ ਹੋਇਆ, ਸਰਕਾਰ ਜਾਣਬੁੱਝ ਕੇ ਇਹਦੀ ਗੱਲ ਕਰਦੀ ਹੈ।
ਜਿਵੇਂ ਮੇਜਰ ਸਿੰਘ ਜੀ ਗੱਲ ਕਰ ਰਹੇ ਨੇ ਡਾਕਟਰ ਸਾਹਿਬ ਵੀ ਸਰਕਾਰ ਦੀ ਨੀਅਤ ਸਾਫ਼ ਨਹੀਂ ਹੈਗੀ, ਸਰਕਾਰ ਦੇ ਨੁਮਾਇੰਦੇ ਤੁਹਾਨੂੰ ਗੋਲਡੀ ਜੀ ਵੀ ਮਿਲੇ ਸੀ, ਪ੍ਰਸ਼ਾਸਨ ਵੀ ਮਿਲਿਆ ਸੀ, ਉਹਨਾਂ ਨੇ ਜੋ ਵਾਅਦਾ ਕੀਤਾ ਉਹ ਵੀ ਪੂਰਾ ਨਹੀਂ ਹੋਇਆ। ਤੁਹਾਨੂੰ ਇਸ ਮਾਮਲੇ 'ਚ ਹੁਣ ਹਾਲਾਤ ਕੀ ਨਜ਼ਰ ਆਉਂਦੇ ਨੇ?
ਦੇਖੋ ਜੀ, ਗੱਲ ਇਹ ਆ, ਜਿਵੇਂ ਸਾਡੇ ਨਾਲ ਪਹਿਲਾਂ ਸਮਝੌਤਾ ਕੀਤਾ, ਉਸ ਸਮਝੌਤੇ ਤੋਂ ਮੁੱਕਰ ਗਏ। ਉਹਦੇ ਵਿੱਚ ਸਾਡੇ ਹਲਕੇ ਦਾ ਵਿਧਾਇਕ ਸੀਗਾ, ਵਿੱਚ ਸਾਰਾ ਪ੍ਰਸ਼ਾਸਨ ਸੀਗਾ। ਪੇਮੈਂਟ ਲੈ ਕੇ ਭੱਜ ਜਾਂਦੇ ਨੇ, ਵਿਆਜ ਖਾਂਦੇ ਆ। ਉਹੀ ਇਹਨਾਂ ਦੀ ਨੀਅਤ ਹੁਣ ਬਣੀ ਹੋਈ ਆ ਵੀ ਅਸੀਂ ਪੇਮੈਂਟ ਜ਼ਿਆਦਾ ਤੋਂ ਜ਼ਿਆਦਾ ਕਿੰਨੀ ਦੱਬ ਸਕਦੇ ਆ। ਪਰ ਅਸੀਂ ਇਸ ਵਾਰੀ ਤਹੱਈਆ ਕਰਿਆ ਹੋਇਆ, ਇਸ ਵਾਰੀ ਅਸੀਂ ਇੰਨਾ ਮਤਲਬ ਸਖਤ ਐਜੀਟੇਸ਼ਨ ਕਰ ਰਹੇ ਹਾਂ ਵੀ ਇਹਨਾਂ ਨੂੰ ਪੇਮੈਂਟ ਲੈ ਕੇ ਭੱਜਣ ਨਹੀਂ ਦੇਣ ਦਿੱਤਾ ਜਾਊਗਾ, ਚਾਹੇ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਾਉਣੀ ਪਵੇ। ਅਸੀਂ ਉਧਰ ਵੀ ਲੱਗੇ ਹੋਏ ਹਾਂ ਉਸ ਤਰੀਕੇ ਤੇ, ਜੇ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਕੇ ਕਿਸਾਨਾਂ ਦੀ ਪੇਮੈਂਟ ਹਰ ਹਾਲਤ 'ਚ ਦਵਾਵਾਂਗੇ, ਕਿਉਂਕਿ ਰੋਜ਼ ਕਿਸਾਨ ਮਰ ਰਹੇ ਨੇ। ਕਦੇ ਦੋ ਕਿਸਾਨ ਖੁਦਕੁਸ਼ੀ ਕਰ ਗਏ, ਕਦੇ ਤਿੰਨ ਕਿਸਾਨ ਖੁਦਕੁਸ਼ੀ ਕਰ ਗਏ। ਸਰਕਾਰ ਜਿੱਥੇ ਸਾਡੇ ਤੇ ਦਬਾਅ ਪਾ ਰਹੀ ਆ, ਇੱਥੋਂ ਸਾਥੀਆਂ ਨੂੰ ਚੱਕ ਚੱਕ ਕੇ ਲਿਜਾ ਰਹੀ ਆ। ਅਸੀਂ ਮਰਨ ਲਈ ਆਏ ਆ, ਸਾਨੂੰ ਮਰਨ ਵੀ ਨਹੀਂ ਦਿੰਦੇ ਹੈਗੇ। ਸਾਡੇ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ। ਅੱਜ ਸਾਡੇ ਸਥਿਤੀ ਇਹ ਬਣੀ ਹੋਈ ਆ, ਸਕੂਲਾਂ ਦੇ ਦਾਖਲੇ ਹੋਣੇ ਆ, ਕਿਸੇ ਕਿਸਾਨ ਕੋਲੇ ਪੈਸਾ ਨਹੀਂ ਹੈਗਾ ਦਾਖਲੇ ਕਰਾਉਣ ਲਈ, ਕਿਸੇ ਕਿਸਾਨ ਕੋਲੇ ਪੈਸਾ ਨਹੀਂ ਹੈਗਾ ਦਵਾਈ ਲਿਆਉਣ ਲਈ। ਸਾਹਮਣੇ ਉਲਟਾ ਸਾਡੇ ਤੇ ਦਬਾਅ ਪਾ ਕੇ ਸਾਨੂੰ ਕੋਸ਼ਿਸ਼ਾਂ ਕਰ ਰਿਹਾ ਨੋਟਿਸ ਦੇ ਦੇ ਕੇ ਵੀ ਤੁਹਾਨੂੰ ਡਰਾਉਣਾ ਸੀ। ਬਿਲਕੁਲ ਕਿਸੇ ਨੇ ਨਹੀਂ ਡਰਨਾ। ਜਿਵੇਂ ਭਗਤ ਸਿੰਘ ਉਹਨਾਂ ਨੇ ਲੜਾਈ ਲੜੀ ਤੇ ਇਹਨੂੰ ਲੜਾਈ ਨੂੰ ਹੋਰ ਤਿੱਖਾ ਕਰਕੇ ਹਰ ਹਾਲਤ 'ਚ ਮਸਲਾ ਹੱਲ ਕਰਾਵਾਂਗੇ।
ਬਿਲਕੁਲ, ਕਿਸਾਨ ਨੇ ਜਿਹੜੇ ਉਹ ਇਸ ਵਾਰ ਇਸ ਜਿੱਦ ਤੇ ਅੜੇ ਨੇ ਕਿ ਉਹਨਾਂ ਨੇ ਆਪਣਾ ਜਿਹੜਾ ਫੈਸਲਾ ਹੈ ਉਹ ਕਰਵਾ ਕੇ ਰਹਿਣਾ। ਤੇ ਇਸ ਵੇਲੇ ਅਸੀਂ ਮੌਜੂਦ ਸੀ ਜੋ ਸ਼ੂਗਰ ਮਿਲ ਦੇ ਬਾਹਰ ਮਰਨ ਵਰਤ ਦਾ ਜਿਹੜਾ ਧਰਨਾ ਲੱਗਿਆ ਹੋਇਆ ਹੈਗਾ ਇਸ ਪੇਮੈਂਟ ਨੂੰ ਲੈ ਕੇ। ਹੁਣ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ, ਔਰ ਬ੍ਰੇਕ ਤੋਂ ਬਾਅਦ ਉਹਨਾਂ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਜੋ ਪਿਛਲੇ 19 ਦਿਨ ਤੋਂ ਉੱਤੇ ਲੁਧਿਆਣਾ ਦਿੱਲੀ ਹਾਈਵੇ ਦੇ ਉੱਪਰ ਆਪਣੇ ਪਰਿਵਾਰਾਂ ਸਮੇਤ ਹੜਤਾਲ ਕਰੀ ਬੈਠੇ ਨੇ।
ਪੰਜਾਬ ਸਰਕਾਰ ਮੁਰਦਾਬਾਦ,
ਕਿਸਾਨ ਚੌਪਾਲ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਦਿੱਲੀ ਲੁਧਿਆਣਾ ਹਾਈਵੇ ਤੇ, ਜਿੱਥੇ ਕਿਸਾਨ ਨੇ ਆਪਣੇ ਪਰਿਵਾਰਾਂ ਸਮੇਤ ਧਰਨਾ ਦੇ ਰਹੇ ਨੇ ਔਰ ਗੰਨੇ ਦੀ ਪੁਰਾਣੀ ਔਰ ਨਵੀਂ ਅਦਾਇਗੀ ਨੂੰ ਲੈ ਕੇ ਇਹਨਾਂ ਦਾ ਇਹ ਜਿਹੜਾ ਪ੍ਰਦਰਸ਼ਨ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਟਰਾਲੀਆਂ, ਟਰੈਕਟਰ ਲਾ ਕੇ ਇਹਨਾਂ ਨੇ ਇਹ ਇੰਤਜ਼ਾਮਾਤ ਕੀਤਾ ਹੋਇਆ ਹੈ ਔਰ ਪੂਰੀ ਤਰ੍ਹਾਂ ਇਸ ਰੋਡ ਨੂੰ ਬਲੌਕ ਕੀਤਾ ਹੋਇਆ ਹੈ ਔਰ ਚਾਰੇ ਪਾਸੇ ਜਿਹੜਾ ਹੈਗਾ ਲੋਕਾਂ ਨੂੰ ਆਵਾਜਾਈ ਜਿਹੜੀ ਪੂਰੀ ਤਰ੍ਹਾਂ ਠੱਪ ਹੈ। ਇੱਧਰ ਉੱਧਰੋਂ ਜੋ ਪਿੰਡਾਂ ਵਿੱਚੋਂ ਦੀ ਸੂਏ ਤੋਂ ਹੋ ਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਪਰ ਸਰਕਾਰ ਔਰ ਪ੍ਰਸ਼ਾਸਨ ਇਹ ਕਿਸੇ ਗੱਲ ਨੂੰ ਸਮਝ ਨਹੀਂ ਰਹੇ। ਔਰ ਇਹ ਸਾਰੇ ਕਿਸਾਨ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਨਿਗਾਹ ਮਾਰੀਏ ਆਪਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਆਪਣੀ ਗੰਨੇ ਦੀ ਅਦਾਇਗੀ ਨੂੰ ਲੈ ਕੇ ਪਰੇਸ਼ਾਨ ਨੇ ਔਰ ਉਹਨਾਂ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਾਰਕੁਨ ਵੀ ਉਹਨਾਂ ਦਾ ਸਮਰਥਨ ਦੇਣ ਲਈ ਡਟੇ ਹੋਏ ਨੇ। ਪੀੜਤ ਕਿਸਾਨਾਂ ਵੱਲ ਪਹਿਲਾਂ ਚੱਲਦੇ ਹਾਂ ਆਪਾਂ। ਹਾਂਜੀ, ਕੀ ਨਾਮ ਹੈ ਔਰ ਤੁਹਾਡਾ ਕੀ ਪਰੇਸ਼ਾਨੀ ਹੈ?
ਹਰਨੇਕ ਸਿੰਘ, ਪਿੰਡ ਬਮਾਲ ਤੋਂ ਮੈਂ ਇੱਥੇ ਆਇਆ। ਪਰੇਸ਼ਾਨੀ ਇਹ ਹੈ ਕਿ ਮਿਲ ਮੈਨੇਜਮੈਂਟ ਸਾਡੀ ਪਾਲੀ ਹੋਈ ਫਸਲ ਨੂੰ ਤਾਂ ਲੈ ਲੈਂਦੀ ਹੈ, ਪਰ ਜਦੋਂ ਅਸੀਂ ਪੇਮੈਂਟ ਮੰਗਦੇ ਹਾਂ ਘਰ ਦੇ ਕਾਰਜ ਕਰਨ ਲਈ, ਬੱਚਿਆਂ ਦੀ ਫੀਸ ਦੇਣ ਲਈ, ਕੋਈ ਹੋਰ ਆਪਦਾ ਵਹੀਕਲ ਵਗੈਰਾ ਠੀਕ ਕਰਾਉਣ ਲਈ, ਤਾਂ ਸਾਡੇ ਕੋਲ ਪੈਸੇ ਨਹੀਂ ਹੁੰਦੇ। ਸਾਨੂੰ ਵਿਆਜੂ ਪੈਸੇ ਆੜ੍ਹਤੀਆਂ ਤੋਂ ਲੈਣੇ ਪੈਂਦੇ ਨੇ। ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ 1.5% ਵਿਆਜ ਲੈਂਦੀ ਹੈ ਆੜ੍ਹਤੀਆ ਸਾਰੀ ਸਾਤੋਂ। ਅਸੀਂ ਵੀ ਮੰਗ ਕਰਦੇ ਹਾਂ, ਜਿੱਥੇ Sugar Canes Purchase and Supply Act 1953 ਦੇ ਵਿੱਚ ਇਹ ਦਰਜ ਹੈ ਕਿ 7.5% ਵਿਆਜ ਦਿੱਤਾ ਜਾਵੇ, ਉਸ ਵਿਆਜ ਨੂੰ ਵਧਾ ਕੇ ਵੀ 1.5% ਕੀਤਾ ਜਾਵੇ ਔਰ ਸਾਨੂੰ ਤੁਰੰਤ ਉਹਦੀ ਅਦਾਇਗੀ ਹੋਣੀ ਚਾਹੀਦੀ ਹੈ।
ਤੇ ਪੀੜਤ ਕਿਸਾਨਾਂ ਨੂੰ ਕਿਹੜੀਆਂ ਮੁਸ਼ਕਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਇਸ ਮੌਕੇ?
ਮੈਂ ਭੁਪਿੰਦਰ ਸਿੰਘ ਮਾਨ ਧੂਰੀ ਤੋਂ ਜੀ। ਕਿਸਾਨਾਂ ਦੇ ਪਿਛਲੇ ਸਾਲ ਦੇ ਵੀ ਇਸ ਸਾਲ ਦੇ ਵੀ ਜੋ ਗੰਨੇ ਦੀ ਅਦਾਇਗੀ ਆ, ਲੋਕਾਂ ਨੇ ਸਿੱਟਿਆ ਗੰਨਾ, ਬਹੁਤ ਮਿਹਨਤੀ ਇੱਕ ਸਾਲ ਦੀ ਫਸਲ ਹੁੰਦੀ ਹੈ। ਜ਼ਿਮੀਂਦਾਰਾਂ ਨੂੰ ਪੈਸੇ ਨਹੀਂ ਮਿਲ ਰਹੇ, ਪੈਸੇ ਮਿਲਣ ਦੀ ਘਾਟ ਕਰਕੇ ਬਹੁਤ ਵੱਡੀ ਲੋੜ ਹੁੰਦੀ ਹੈ। ਬੱਚਿਆਂ ਨੂੰ ਪੜ੍ਹਾਈ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ। ਵਿਆਹ ਸ਼ਾਦੀਆਂ ਸਾਨੂੰ ਧੀਆਂ ਭੈਣਾਂ ਦੇ ਰਿਕੁਐਸਟਾਂ ਕਰ ਕਰਕੇ ਰਿਸ਼ਤੇਦਾਰਾਂ ਦੇ ਕੋਲੇ ਅੱਗੇ ਪਿੱਛੇ ਕਰਨੇ ਪੈ ਰਹੇ ਹੈ। ਸੋ ਸਾਡੀ ਬਹੁਤ ਜ਼ਿਆਦਾ ਬੇਨਤੀ ਹੈ ਵੀ ਪ੍ਰਸ਼ਾਸਨ ਸਾਡੀ ਬਿਲਕੁਲ ਮਦਦ ਨਹੀਂ ਕਰ ਰਿਹਾ। 18 ਦਿਨ ਹੋ ਗਏ, ਸਾਨੂੰ ਕਿਸੇ ਨੇ ਆ ਕੇ ਇੱਥੇ ਪੁੱਛਿਆ ਤੱਕ ਨਹੀਂ ਗਾ। ਸੋ ਅਸੀਂ ਪੁਰਜ਼ੋਰ ਸਰਕਾਰ ਨੂੰ ਅਪੀਲ ਕਰਦੇ ਹਾਂ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਹੋਏ ਇਹ ਜਲਦੀ ਨਿਪਟਾਰਾ ਕੀਤਾ ਜਾਵੇ। ਔਰ ਸਾਨੂੰ ਵੀ ਬੜਾ ਮਹਿਸੂਸ ਹੋ ਰਿਹਾ, ਟ੍ਰੈਫਿਕ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ, ਪਰ ਸਾਡੀ ਮਜਬੂਰੀ ਹੈ। ਅਸੀਂ ਰਿਕੁਐਸਟਾਂ ਕਰ ਕਰ ਦੇਖ ਲਏ ਹਾਂ, ਇਹਨਾਂ ਨੂੰ ਜਾ ਕੇ ਮੀਟਿੰਗ ਕਰ ਕਰ ਦੇਖ ਰਹੇ, ਪਰ ਉਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਬਿਲਕੁਲ, ਜਿਵੇਂ ਇਹਨਾਂ ਨੇ ਕਿਹਾ ਹੈਗਾ ਮੀਟਿੰਗਾਂ ਕੀਤੀਆਂ ਹੈਗੀਆਂ ਉਹਨਾਂ ਨਾਲ, ਪ੍ਰਸ਼ਾਸਨ ਨਾਲ, ਸਰਕਾਰੀ ਨੁਮਾਇੰਦਿਆਂ ਨਾਲ, ਤੁਹਾਨੂੰ ਲੱਗਦਾ ਹੈਗਾ ਕਿ ਉਹਦਾ ਕੋਈ ਅਸਰ ਨਹੀਂ ਹੋਇਆ?
ਨਹੀਂ, ਵਾਕਈ ਨਹੀਂ ਅਸਰ ਹੋਇਆ ਜੀ। ਅਸਰ ਤਾਂ ਮੰਨ ਲਓ ਹੁਣ ਵੀ ਮੰਨ ਲਓ ਜਿਵੇਂ ਸਾਡਾ ਕਿਸਾਨ ਦਾ ਤਾਂ ਇੱਕ ਤਮਾਸ਼ਾ ਬਣਾਇਆ ਹੋਇਆ। ਕਿਸਾਨ ਨੂੰ ਮੰਨ ਲਓ ਦਿਖਾ ਰਹੇ ਨੇ ਹੁਣ ਵੀ ਸਾਨੂੰ ਵੀ 5 ਅਪ੍ਰੈਲ ਨੂੰ, 7 ਅਪ੍ਰੈਲ ਨੂੰ, 10 ਨੂੰ, ਪਰ ਜ਼ਿੰਮੇਵਾਰੀ ਕੋਈ ਨਹੀਂ, ਪੱਕੀ ਗੱਲ ਕੋਈ ਨਹੀਂ ਕਰਦਾ। ਕਿਸਾਨ ਦੇ ਬੱਚਿਆਂ ਦੀਆਂ ਐਡਮਿਸ਼ਨਾਂ ਦੁਬਾਰੇ ਨਵੇਂ ਸੈਸ਼ਨ ਸ਼ੁਰੂ ਹੋ ਗਏ। ਪਿਛਲੀ ਵਾਰ ਪੇਪਰ ਮੰਨ ਲਓ ਬੜੀ ਮੁਸ਼ਕਲ ਨਾਲ ਫੀਸਾਂ ਭਰ ਕੇ, ਮਿੰਨਤਾਂ ਕਰਕੇ ਕਿਸੇ ਤੋਂ ਆੜ੍ਹਤੀਏ ਤੋਂ ਪੈਸੇ ਲੈ ਕੇ ਬਿਠਾਏ, ਪਰ ਹੁਣ ਨਵੇਂ ਸੈਸ਼ਨ ਸ਼ੁਰੂ ਨੇ, ਫੀਸਾਂ ਭਰਨ ਨੂੰ ਪੈਸਾ ਕੋਈ ਨਹੀਂ। ਜੇ ਤੁਸੀਂ ਕਿਸਾਨ ਦੀ ਗੱਲ ਸੁਣੋ ਬਹਿ ਕੇ ਤਾਂ ਰੋਣ ਆਉਂਦਾ। ਨਿੱਕੇ ਨਿੱਕੇ 10-10 ਸਾਲਾਂ ਦੇ ਬੱਚੇ ਆਪਦੇ ਮਾਂ-ਬਾਪ ਨੂੰ ਕਹਿੰਦੇ ਨੇ ਵੀ ਮੰਮਾ ਪੈਸੇ ਨਹੀਂ, ਅਸੀਂ ਪੁਰਾਣੀਆਂ ਕਿਤਾਬਾਂ ਲੈ ਲਾਂਗੇ। ਪਰਮਾਤਮਾ ਦੀ ਕਸਮ ਰੋਣ ਆਉਂਦਾ ਬੱਚਿਆਂ ਦੀਆਂ, ਕਿਸਾਨਾਂ ਦੀਆਂ ਗੱਲਾਂ ਸੁਣ ਕੇ, ਹਨਾ, ਵੀ ਕਿਸਾਨ ਜਾਵੇ ਤਾਂ ਜਾਵੇ ਕਿੱਥੇ, ਜੇ ਸਰਕਾਰ ਇੰਨੀ ਕਿਸਾਨ ਤੋਂ ਮੰਨ ਲਓ ਮੁੱਖ ਮੋੜ ਗਈ ਵੀ ਜਮਾਂ ਹੀ ਬੇੜਾ ਗਰਕ ਹੀ ਹੋ ਗਿਆ। ਹੁਣ ਆਉਣ ਵਾਲੇ ਟਾਈਮ 'ਚ ਅਸੀਂ ਤਾਂ ਜੇ ਇਹੀ ਹਾਲਾਤ ਰਹੇ ਸਰਕਾਰ ਦੇ ਤਾਂ ਇਲੈਕਸ਼ਨਾਂ 'ਚ ਇਹਨਾਂ ਦਾ ਪਿੰਡਾਂ 'ਚ ਜਾ ਕੇ ਨਾਲ ਵਿਰੋਧ ਕਰਾਂਗੇ ਜੀ ਮਗਰ, ਚਾਹੇ ਕੁਛ ਵੀ ਹੋ ਜੇ। ਮੰਨ ਲਓ ਇਹਨਾਂ ਨੂੰ ਦੱਸਾਂਗੇ ਵੀ ਕਿਸਾਨ ਨਾਲ ਕਿਉਂ ਇਹਨਾਂ ਨੇ ਇਹੋ ਜਿਹਾ ਕੁਛ ਕਰਿਆ।
ਸਰਕਾਰ ਨੇ ਕਿਹਾ ਸੀ ਕਿ ਰਵਾਇਤੀ ਫਸਲਾਂ ਤੋਂ ਬਦਲ ਗੰਨੇ ਤੇ ਆ ਜਾਓ ਤੁਸੀਂ ਜਾਂ ਹੋਰ ਫਸਲਾਂ ਤੇ ਆ ਜਾਓ, ਤੁਸੀਂ ਗੰਨਾ ਬੀਜਿਆ ਤੇ ਤੁਹਾਨੂੰ ਕਿੰਨਾ ਕੁ ਦੁੱਖ ਹੋਇਆ ਹੁਣ?
ਸਰਕਾਰ ਦੇ ਜਿਹੜੇ ਸਾਡੇ ਰਾਜਨੀਤਿਕ ਬੰਦੇ ਨੇ, ਉੱਥੇ ਤਾਂ ਉਹ ਆਪਣੇ ਮਹਿਲਾਂ ਦੇ ਵਿੱਚ ਬੈਠ ਕੇ ਜਾਂ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਬੈਠ ਕੇ ਕਾਨੂੰਨ ਬਣਾਈ ਜਾਂਦੇ ਨੇ ਵੀ ਬਦਲਵੀਆਂ ਫਸਲਾਂ ਬੀਜੋ। ਆਹ ਅਸੀਂ ਗੰਨਾ ਬਦਲਵੀਂ ਫਸਲੇ ਬੀਜਿਆ, ਇਹਦੇ ਸਾਨੂੰ ਪੇਮੈਂਟਾਂ ਨਹੀਂ ਮਿਲ ਰਹੀਆਂ। ਪਿਛਲੇ ਸਾਲ ਦੀ 10 ਕਰੋੜ 42 ਲੱਖ ਰੁਪਈਆ ਪਿਛਲੇ ਸਾਲ ਦਾ ਰਿਹਾ ਅਤੇ ਇਸ ਵਾਰੀ ਵੀ 67 ਕਰੋੜ ਦੇ ਉੱਪਰ ਪਹੁੰਚ ਚੁੱਕਿਆ। ਪਰ ਸਰਕਾਰ ਦਾ ਨਾ ਮੈਨੇਜਮੈਂਟ ਦਾ ਕੋਈ ਧਿਆਨ ਹੀ ਨਹੀਂ ਜ਼ਿਮੀਂਦਾਰ ਨੂੰ ਬਚਾਉਣ ਦਾ। ਜ਼ਿਮੀਂਦਾਰ ਦਾ ਹੁਣ ਇੱਕੋ ਇੱਕ ਬਸ ਅੱਕ ਚੁੱਕਿਆ ਵੀ ਉਹ ਕਿਤੇ ਆਤਮ ਹੱਤਿਆ ਦੇ ਵੱਲ ਰਾਹ ਤੁਰਨ ਨੂੰ ਤਿਆਰ ਨੇ। ਸਰਕਾਰ ਇਸ ਵੱਲ ਧਿਆਨ ਦੇਵੇ, ਪ੍ਰਸ਼ਾਸਨ ਤੇ ਮੈਨੇਜਮੈਂਟ ਇਸ ਦੀ ਜ਼ਿੰਮੇਵਾਰ ਹੋਊਗੀ ਜੇ ਸਾਡੇ ਜ਼ਿਮੀਂਦਾਰ ਦਾ ਕੋਈ ਇਹ ਨੁਕਸਾਨ ਹੁੰਦਾ।
ਤੁਸੀਂ ਦੇਖ ਸਕਦੇ ਹੋ ਕਿ ਮਤਲਬ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਕਿਸਾਨਾਂ ਦੇ ਨੇ। ਬਜ਼ੁਰਗ ਸਰੀਰ ਇਹ ਸੜਕ ਦੇ ਕਿਨਾਰੇ ਦਿਨ ਔਰ ਰਾਤ ਕੱਟਣ ਨੂੰ ਮਜਬੂਰ ਨੇ ਔਰ ਇਹਨਾਂ ਦਾ ਜਿਹੜਾ ਬਾਂਹ ਫੜੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਇਹਨਾਂ ਵੱਲੋਂ ਜੋ ਹੈ ਆਪਣਾ ਸਾਥ ਹੈ ਜਿਹੜਾ ਨਿਭਾਇਆ ਜਾ ਰਿਹਾ ਲਗਾਤਾਰ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਇਸ
ਜਿੰਨੀ ਦੇਰ ਤੱਕ ਇਹ ਜਿੱਥੇ ਤੱਕ ਲੜਨਗੇ, ਅਸੀਂ ਨਾਲ ਰਹਾਂਗੇ। ਤੇ ਸਾਨੂੰ ਇਸ ਗੱਲ ਦਾ ਦੁੱਖ ਹੈਗਾ ਵੀ ਜਿਹੜੀ ਇਹਨਾਂ ਦੀ ਪੇਮੈਂਟ ਆ ਸਰਕਾਰ ਕਿਉਂ ਨਹੀਂ ਦੇ ਰਹੀ, ਵੀ ਇਹ ਇੱਕ ਨਵੀਆਂ ਨੀਤੀਆਂ ਜਿਹੜੀਆਂ ਲਾਗੂ ਕਰ ਰਹੀਆਂ ਨੇ, ਸਾਰੀ ਤਰ੍ਹਾਂ ਦੀ ਖੇਤੀ ਨੂੰ ਫੇਲ ਕਰਨ ਤੇ ਜਾ ਰਹੀਆਂ ਨੇ। ਇਹ ਇੱਕ ਇਸ਼ਾਰਾ ਹੈਗਾ, ਵੱਡੀ ਜਾਣੀ ਆਫਤ ਆ ਜਿਹੜੀ ਆਉਣ ਵਾਲੀ।
ਕਿਸ ਤਰ੍ਹਾਂ ਪੈਰਵੀ ਕਰ ਰਹੇ ਹੋ ਜੀ ਤੁਸੀਂ ਇਸ ਦੀ?
ਪੈਰਵੀ ਜੀ, ਅਸੀਂ ਲਗਾਤਾਰ ਜਥੇਬੰਦੀ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਉਹਦੇ ਨਾਲ ਜਿੱਥੇ ਸਰਕਾਰਾਂ ਕਹਿੰਦੀਆਂ ਵੀ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਉੱਥੇ ਇਹ ਜਿਹੜੀਆਂ ਸਰਕਾਰਾਂ ਨੇ ਇਹਨੂੰ ਕਿਸਾਨ ਨੂੰ ਬਿਲਕੁਲ ਮਾਰਨ ਤੇ ਲੱਗੀਆਂ ਹੋਈਆਂ ਨੇ। ਬਲਕਿ ਹਜੇ ਸਾਡੇ ਕਿਸਾਨ ਆਗੂਆਂ ਨੂੰ ਕੱਲ੍ਹ ਨੋਟਿਸ ਭੇਜੇ ਗਏ ਵੀ ਤੁਸੀਂ ਗੈਰ ਕਾਨੂੰਨੀ ਧਰਨਾ ਲਾਈ ਬੈਠੇ ਹੋ, ਜਾਂਦੀ ਸਰਕਾਰਾਂ ਪੈਸੇ ਦੇਣ ਦੀ ਬਜਾਏ ਧਮਕੀਆਂ ਦੇ ਰਹੀ ਹੈ। ਇਸ ਕਰਕੇ ਅਸੀਂ ਪੂਰਾ ਜ਼ੋਰ ਲਾ ਕੇ ਪੈਸਾ ਦਬਾ ਕੇ ਫੇਰ ਉੱਠਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਮੁੱਦੇ ਤੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀ ਸਰਕਾਰ ਆ ਗਈ ਇਹ ਗੱਲ ਦਾ ਧਿਆਨ ਦੇਵੇ, ਇਹਨਾਂ ਦਾ ਜਿਹੜੀ ਪੇਮੈਂਟ ਆ ਪਹਿਲੀ ਤੇ ਹੋਣ ਵਾਲੀ ਸਰਕਾਰ ਪੂਰੀ ਦੇਵੇ। ਜੇਕਰ ਸਰਕਾਰ ਨੇ ਇਹ ਧਿਆਨ ਨਾ ਦਿੱਤਾ, ਜਿੱਥੇ ਥਾਈਂ ਗੰਨਾ ਕਮੇਟੀ ਘੋਲ ਲੜੂਗੀ, ਭਾਰਤੀ ਕਿਸਾਨ ਯੂਨੀਅਨ ਦਾ ਸਾਥ ਉਹਨਾਂ ਦੇ ਨਾਲ ਰਹੂ, ਚਾਹੇ ਸਾਨੂੰ ਜੇਲ੍ਹ ਜਾਣਾ ਪਵੇ, ਚਾਹੇ ਸਾਨੂੰ ਗੋਲੀ ਖਾਣੀ ਪਵੇ, ਕਿਹੜਾ ਮਰਜ਼ੀ ਕਦਮ ਚੱਕਣਾ ਪਵੇ, ਅਸੀਂ ਇਹ ਲੜਾਈ ਤੋਂ ਪਿੱਛੇ ਨਹੀਂ ਹਟਾਂਗੇ ਕਿਸੇ ਵੀ ਹਾਲਤ ਵਿੱਚ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਆਪਣੀ ਇਸ ਦਾਸਤਾਨ ਨੂੰ ਲੈ ਕੇ ਉਰੇ ਬੈਠੇ ਨੇ। ਹਰ ਰੋਜ਼ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ, ਇਸ ਮੰਚ ਤੋਂ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਤਾਂ ਜੀ ਅਸੀਂ ਕਹਿਣਾ ਵੀ ਸਾਡੇ ਜਿਹੜੇ ਮੁਸ਼ਕਲ ਹੱਲ ਕਰੇ ਗੌਰਮੈਂਟ, ਤੇ ਨਹੀਂ ਅਸੀਂ ਕਰੜਾ ਸੰਘਰਸ਼ ਲੜਾਂਗੇ, ਜਿਵੇਂ ਸਰਸੇ ਵਾਲੇ ਵੇਲੇ ਲੜਦੇ। ਜੇ ਨਾ ਪੇਮੈਂਟਾਂ ਪਾਈਆਂ, ਸਾਡੇ ਕਰਜ਼ਾ ਲਿਖੀ ਨਾ ਮਾਰੀ ਨਾ, ਅਸੀਂ ਪੈਟਰੋਲ ਬੰਬਾਂ ਦੀ ਵਰਤੋਂ ਜ਼ਰੂਰ ਕਰਾਂਗੇ। ਅਸੀਂ ਜ਼ਿੰਮੇਵਾਰੀ ਲੈਣਾ ਗੁਰਜੰਟ ਸਿੰਘ ਪਿੰਡ ਵਾਲੀਆਂ।
ਬਿਲਕੁਲ, ਕਾਫੀ ਗੁੱਸਾ ਜਿਹੜਾ ਹੈ ਕਿਸਾਨਾਂ ਦਾ ਵੱਧਦਾ ਜਾ ਰਿਹਾ ਹੈਗਾ ਸਰਕਾਰ ਔਰ ਪ੍ਰਸ਼ਾਸਨ ਦੇ ਨਾਲ ਔਰ ਮਿਲ ਮੈਨੇਜਮੈਂਟ ਦੇ ਨਾਲ। ਇਹਨਾਂ ਦੀ ਮੰਗ ਹੈਗੀ ਹੈ ਕਿ ਜਿਸ ਤਰ੍ਹਾਂ ਇਹਨਾਂ ਦਾ ਸੰਘਰਸ਼ ਹੈ ਜਿਹੜਾ ਉਹ ਬੱਬਨਪੁਰ ਨਹਿਰ ਤੋਂ ਹੋ ਕੇ ਇਸ ਹਾਈਵੇ ਤੱਕ ਪਹੁੰਚਿਆ ਹੈਗਾ ਔਰ ਤਿੰਨ ਕਿਸਾਨ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਹੈਗੇ ਨੇ। ਦੋਨਾਂ ਨੂੰ ਹਸਪਤਾਲ ਦੇ ਵਿੱਚ, ਦੋ ਕਿਸਾਨਾਂ ਨੂੰ ਮਹਿੰਦਰ ਸਿੰਘ ਬੜੈਚ ਔਰ ਉਜਾਗਰ ਸਿੰਘ ਨੂੰ ਦਾਖਲ ਕਰਾਇਆ ਗਿਆ ਔਰ ਤੀਸਰਾ ਕਿਸਾਨ ਹੈ ਜਿਹੜਾ ਉਹ ਸ਼ਿੰਗਾਰਾ ਸਿੰਘ, ਉਹ ਫੇਰ ਮਰਨ ਵਰਤ ਦੇ ਉੱਪਰ ਬੈਠਾ ਹੈ। ਇਹ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜੀ ਸਰਕਾਰ ਔਰ ਪ੍ਰਸ਼ਾਸਨ ਹੈ ਜੋ ਲੋੜੀਂਦਾ ਕਾਰਵਾਈ ਨਹੀਂ ਕਰ ਰਹੀ ਹੈਗੀ, ਇਸ ਨੂੰ ਲੈ ਕੇ ਮੌਜੂਦਾ ਹਾਲਾਤ ਨੇ ਜਿਹੜੇ ਉਹ ਲਗਾਤਾਰ ਬਦ ਤੋਂ ਬਦਤਰ ਹੋ ਰਹੇ ਨੇ। ਇਹ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਮੌਕੇ ਦੀ ਨਜ਼ਾਕਤ ਨੂੰ ਔਰ ਇਹਨਾਂ ਕਿਸਾਨਾਂ ਦੀ ਬਣਦੀ ਪੇਮੈਂਟ ਆ ਜਲਦੀ ਉਹ ਦੇਣੀ ਬਣਦੀ ਹੈ। ਅੱਜ ਦੀ ਕਿਸਾਨ ਚੌਪਾਲ ਦੇ ਵਿੱਚ ਇੰਨਾ ਹੀ, ਕੱਲ੍ਹ ਫੇਰ ਮਿਲਾਂਗੇ ਇੱਕ ਨਵੀਂ ਚੌਪਾਲ ਦੇ ਵਿੱਚ। ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ RN Kansal, PTC news, ਪਿੰਡ ਧੂਰੀ, ਸੰਗਰੂਰ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।